ਘਰ ਦਾ ਅਸਲੀ ਸ਼ੇਰ, The Real Hero at Home। Parenting ਨੂੰ ਧਿਆਨ 'ਚ ਰੱਖਦੇ ਹੋਏ ਇਹ ਕਹਾਣੀਆਂ ਦੀ ਲੜੀ ਸ਼ੁਰੂ ਕੀਤੀ ਹੈ। ਸੋ ਅੱਜ ਦੀ ਕਹਾਣੀ ਇੱਕ ਪਿੰਡ ਦੇ ਮੁੰਡੇ ਦੀ ਹੈ ਜਿਸ ਦਾ ਨਾਂ ਮਨੀ ਹੈ। ਮਨੀ ਦੇ ਪਿਤਾ ਦੀ ਮੌਤ ਹੋ ਚੁੱਕੀ ਹੈ ਤੇ ਮਨੀ ਆਪਣੀ ਮਾਤਾ ਜੀ ਦੇ ਨਾਲ ਪਿੰਡ 'ਚ ਰਹਿੰਦਾ ਹੈ। ਉਹ ਦਸਵੀਂ ਜਮਾਤ ਦਾ ਵਿਦਿਆਰਥੀ ਹੈ ਤੇ ਰੋਜ਼ ਸਕੂਲ ਤੋਂ ਵਾਪਸ ਆਉਣ ਤੋਂ ਬਾਅਦ ਪਿੰਡ ਦੇ ਖੇਡ ਦੇ ਮੈਦਾਨ ਦੇ ਵਿੱਚ ਫੁੱਟਬਾਲ ਖੇਡਣ ਦੇ ਲਈ ਭੱਜ ਜਾਂਦਾ ਸੀ। ਤੇ ਘਰ ਦੇ ਕੰਮ ਮਨੀ ਦੇ ਅਨੁਸਾਰ ਅਤੇ ਉਸਦੇ ਪੜੋਸੀ, ਉਹਦੇ ਦਾਦੀ, ਉਹਦੇ ਸਭ ਰਿਸ਼ਤੇਦਾਰਾਂ ਦੇ ਅਨੁਸਾਰ ਇਹ ਸਭ ਤਾਂ ਮਾਂ ਦੀ ਜ਼ਿੰਮੇਵਾਰੀ ਸੀ ਔਰ ਇਹੀ ਸੋਚ ਮਨੀ ਦੀ ਸੋਚ ਵੀ ਬਣ ਗਈ। ਇੱਕ ਦਿਨ ਅਚਾਨਚੱਕ ਮਾਂ ਬਿਮਾਰ ਪੈ ਗਈ ਤੇ ਦੇਖਿਆ ਕਿ ਘਰੇ ਰੋਟੀ ਪਕਾਉਣ ਵਾਲਾ ਵੀ ਕੋਈ ਨਹੀਂ ਸੀ। ਕਿਸੇ ਨੇ ਕੱਪੜੇ ਵੀ ਨਾ ਧੋਤੇ, ਫਰਸ਼ ਗੰਦੇ ਸੀ ਤੇ ਘਰੇ ਖਲਾਰਾ ਪਿਆ ਸੀ। ਸਰਕਾਰੀ ਟੂਟੀ ਤੋਂ ਕਿਸੇ ਨੇ ਪਾਣੀ ਵੀ ਨਾ ਭਰਿਆ। ਮਨੀ ਨੇ ਪਹਿਲੀ ਵਾਰ ਦੇਖਿਆ ਕਿ ਮਾਂ ਦਾ ਘਰ ਸੰਭਾਲਣਾ ਕੀ ਹੈ ਔਰ ਉਹਨੂੰ ਅਹਿਸਾਸ ਹੋਇਆ ਕਿ ਮਾਂ ਸਿਰਫ ਮਾਂ ਨਹੀਂ ਹੈ, ਉਹ ਤਾਂ ਇਸ ਘਰ ਦੀ ਲੀਡਰ ਹੈ, ਨੇਤਾ ਹੈ। ਉਹ ਨਹੀਂ ਤਾਂ ਘਰ ਦਾ ਹਾਲ ਨਹੀਂ। ਇਹ ਗੱਲ ਉਹਨੂੰ ਸਮਝ ਆ ਚੁੱਕੀ ਸੀ। ਉਹਨੇ ਨਿਸ਼ਚਾ ਕੀਤਾ ਕਿ ਮੈਂ ਲੋਕਾਂ ਦੀ ਗੱਲਾਂ ਦੀ ਪਰਵਾਹ ਨਹੀਂ ਕਰਨੀ ਤੇ ਮੈਂ ਵੀ ਘਰ ਦੇ ਕੰਮਾਂ ਦੇ ਵਿੱਚ ਆਪਣੀ ਮਾਂ ਦੇ ਨਾਲ ਹਿੱਸਾ ਲਵਾਂਗਾ। ਹੁਣ ਉਹ ਆਪਣੀ ਮਾਂ ਦੇ ਨਾਲ ਘਰ ਦੀ ਸਫਾਈ, ਪਾਣੀ ਭਰਨਾ, ਹੋਰ ਬਾਕੀ ਨਿੱਕੇ ਮੋਟੇ ਸਾਰੇ ਛੋਟੇ ਕੰਮ, ਉਹਨਾਂ ਸਭ ਨੂੰ ਕਰਨ ਦੇ ਵਿੱਚ ਮਾਂ ਦੀ ਸਹਾਇਤਾ ਕਰਨ ਲੱਗ ਪਿਆ। ਦਿਨੋਂ ਦਿਨ ਉਹਦੀ ਮਾਂ ਦੀ ਸਿਹਤ ਪਹਿਲਾਂ ਨਾਲੋਂ ਕਿਤੇ ਚੰਗੀ ਹੁੰਦੀ ਚੱਲ ਗਈ, ਜਿਸ ਨੂੰ ਵੇਖ ਕੇ ਮਨੀ ਬਹੁਤ ਖੁਸ਼ ਹੁੰਦਾ। ਇੱਕ ਦਿਨ ਮਾਂ ਨੇ ਉਹਦੇ ਕੋਲੇ ਹੌਲੇ ਦੇ ਕੇ ਕਿਹਾ, ਮਨੀ, ਤੂੰ ਸਿਰਫ ਮੇਰਾ ਪੁੱਤ ਨਹੀਂ, ਤੂੰ ਤਾਂ ਮੇਰੇ ਇਸ ਘਰ ਦਾ ਅਸਲੀ ਸ਼ੇਰ ਹੈ। ਇਹ ਜਿਹੜਾ ਇੱਕ ਵਾਕ ਹੈ, ਇਹ ਸਹੀ ਮਾਇਨੇ ਦੇ ਵਿੱਚ ਮਾਈਂਡ ਸੈਟ ਗਰੋਥ ਹੈ। ਟੈਕਨੀਕਲ ਟਰਮਸ ਦੇ ਵਿੱਚ ਸੋਸ਼ਲ ਇਮੋਸ਼ਨਲ ਐਥੀਕਲ ਲਰਨਿੰਗ ਦਾ ਇੱਕ ਪੜਾਅ ਹੈ, ਜਿਹਦੇ ਵਿੱਚ ਭਾਵਨਾਵਾਂ ਨੂੰ ਜਦੋਂ ਵਿਅਕਤ ਕਰਿਆ ਜਾਂਦਾ ਹੈ ਅਤੇ ਉਸ ਵਿਅਕਤੀ ਦੇ ਵਿੱਚੋਂ ਬੰਦਾ ਕਿਸੇ ਮੁਸੀਬਤ ਚੋਂ ਨਿਕਲਣ ਦੀ ਸੋਚ ਰੱਖਣਾ ਸ਼ੁਰੂ ਕਰ ਦਿੰਦਾ ਹੈ, ਉਹ ਬਹੁਤ ਜ਼ਰੂਰੀ ਹੈ। ਗਰੋਥ ਮਾਈਂਡ ਸੈਟ, ਗ੍ਰਿਟ, ਯਾਨੀ ਕਿ ਦੁੱਖ ਦੀ ਘੜੀ ਦੇ ਵਿੱਚ ਉਹਨੂੰ ਸਹਿਣ ਦੇ ਲਈ ਹੌਸਲਾ ਬਣਾ ਕੇ ਰੱਖਣਾ ਅਤੇ ਫਿਰ ਨਵੇਂ ਸਿਰੇ ਤੋਂ ਊਰਜਾ ਭਰ ਕੇ ਵਾਪਸ ਉਸ ਕੰਮ 'ਚ ਜੁਟ ਜਾਣਾ, ਰੈਜ਼ੀਲੀਅੰਸ, ਇਹ ਉਹ ਗੁਣ ਆ ਜਿਨ੍ਹਾਂ ਨੂੰ ਅਸੀਂ ਅੱਜ ਦੀ ਤਰੀਕ ਦੇ ਵਿੱਚ ਅਣਦੇਖਾ ਕਰ ਰਹੇ ਹਾਂ। ਇਹੀ ਕਾਰਨ ਹੈ ਕਿ ਅੱਜ ਕੱਲ੍ਹ ਦੇ ਬੱਚੇ ਕਾਫੀ ਕਮਜ਼ੋਰ ਹੈ ਇਹਨਾਂ ਗੁਣਾਂ ਦੇ ਲਈ।
ਮੁੱਦੇ ਦੀ ਗੱਲ ਤਾਂ ਇਹ ਹੈ ਕਿ ਇਸ ਨਿੱਕੀ ਜਿਹੀ ਕਹਾਣੀ ਦੇ ਵਿੱਚੋਂ ਜੇਕਰ ਇੱਕ ਪੁੱਤਰ ਘਰ ਦੇ ਕੰਮਾਂ ਦੇ ਵਿੱਚ ਹਿੱਸਾ ਲੈਂਦਾ ਹੈ, ਤਾਂ ਸਹੀ ਮਾਇਨੇ ਦੇ ਵਿੱਚ ਉਹ ਘਰ ਦੇ ਕੰਮ ਕਿਵੇਂ ਕਰੀਦੇ ਆ, ਸਾਂਭ ਸੰਭਾਲ ਕਿਵੇਂ ਕਰਦੀ ਹੈ ਕਰੀਦੀ ਹੈ, ਇਹ ਸਭ ਸਿੱਖਣ ਦੇ ਨਾਲ ਨਾਲ ਉਹ ਅਸਲ ਦੇ ਵਿੱਚ ਸਿੱਖ ਰਿਹਾ ਹੈ ਕਿ ਕਿਵੇਂ ਕਿਸੇ ਦੇ ਲਈ ਐਮਪਥੀ, ਸਹਾਨੁਭੂਤੀ ਰੱਖਣੀ ਹੈ, ਕਿਵੇਂ ਕਿਸੇ ਨੂੰ ਇੱਜ਼ਤ ਦੇਣੀ ਹੈ ਤੇ ਕਿਵੇਂ ਤੁਹਾਡੇ ਅੰਦਰ ਕਿਸੇ ਕੰਮ ਨੂੰ ਆਪਣੇ ਆਪ ਤੋਂ ਨੇਤਰਤਵ ਕਰਕੇ ਉਹਦੀ ਅਗਾਂਹ ਵਧੂ ਸੋਚ ਦੇ ਨਾਲ ਪੂਰੇ ਕਰਨਾ, ਲੀਡਰਸ਼ਿਪ। ਔਰ ਇਹ ਉਹ ਗੁਣ ਨੇ ਜਿਹੜੇ ਕਿ ਸਾਨੂੰ ਸਾਡੇ ਬੱਚਿਆਂ ਦੇ ਵਿੱਚ ਮਾਤਾ ਪਿਤਾ ਦੇ ਤੌਰ ਤੇ ਮੁੱਖ ਤੌਰ ਤੇ ਵਿਕਸਿਤ ਕਰਨੇ ਹਨ। So make sure the sons who take part in household chores are the ones who truly learn empathy, respect and leadership. ਔਰ ਇਹ ਇੱਕ ਗੁਣ ਹੈ ਜਿਹੜਾ ਕਿ ਅਸੀਂ ਆਪਣੇ ਬੱਚਿਆਂ ਦੇ ਅੰਦਰ ਲਾਗੂ ਕਰਨਾ ਹੈ, ਟ੍ਰਾਂਸਫਰ ਕਰਨਾ ਹੈ। ਔਰ ਗੱਲ ਤਾਂ ਬਣਦੀ ਹੈ ਜੇ ਬੱਚੇ ਇਹ ਸਾਰੇ ਕੰਮ ਬਿਨਾਂ ਕਿਸੇ ਲਾਲਚ ਤੋਂ ਸਿੱਖਣ। ਧੰਨਵਾਦ।